ਵੇਖ ਲੈ ਇਹਨਾਂ ਦਾ ਹਾਲ, ਦੱਸ ਕਿੱਥੇ ਤਾਰ ਗਏ ਆ ਮੈਨੂੰ, ਹੱਦ ਹੋ ਗਈ ਨਾਲ ਹੀ। ਨਾ ਇੱਥੋਂ ਹੀ ਨਾ ਬਿਠਾਉਂਦੇ, ਮੰਮੀ ਨੇ ਕਿਹਾ ਹੈਗਾ ਤੇ ਮੈਨੂੰ ਲੈ ਗਏ ਨਾਲ, ਹੁਣ ਕਿ ਅੱਧ ਚ ਵੀ ਨਹੀਂ ਖੜਿਆ। ਦੱਸਨੀ ਆ ਨਾ ਮੰਮੀ ਨੂੰ।
ਸ਼ਰਨ ਪੁੱਤ, ਤੂੰ ਆ ਗਈ ਆ?
ਮੰਮੀ ਮੈਨੂੰ ਇੱਥੇ ਹੀ ਤਾਰ ਗਏ ਆ।
ਹਾਏ ਵੇ ਮੇਰੇ ਰੱਬਾ, ਦੱਸ ਨਾਲ ਲੈ ਜਾਂਦਾ ਤੈਨੂੰ ਤੇ ਕੀ ਫਰਕ ਪੈ ਚਲਾ ਸੀ? ਇੱਥੋਂ ਤੇ ਤੂੰ ਬਹਿ ਗਈ ਸੀ ਮਗਰੋਂ ਦੇ।
ਇੱਥੇ ਤੁਸੀਂ ਹੀ ਜੋ ਸੀਗੇ, ਤੁਸੀਂ ਗੁੱਸੇ ਹੋਏ ਸੀਗੇ ਤੇ ਨਾਲ ਲੈ ਗਏ ਮੈਨੂੰ ਤੇ ਉਹ ਗਾਂਹ ਜਾ ਕੇ ਤਾਰਤਾ।
ਵੇਖ ਲਾ ਦਾ ਹਾਲ ਫਿਰ, ਆ ਲੈਂਦੇ ਅੱਜ ਨੂੰ ਘਰ ਇਹਨੂੰ ਤਾਂ ਮੈਂ ਮੱਤ ਦਿੰਨੀ ਆ ਨਾ, ਤੇ ਤੈਨੂੰ ਸ਼ਰਮ ਆਉਂਦੀ ਆ ਨਾਲ ਹੈ ਕਿੱਡਾ ਵੱਧ ਵਾਏ। ਮੈਂ ਤਾਂ ਸੋਚਿਆ,
ਮੈਨੂੰ ਤਾਂ ਕਿੰਨਾ ਗੁੱਸਾ ਚੜ੍ਹਨ ਡਿਆ ਸੀਗਾ।
ਹਾਏ ਹਾਏ ਪੁੱਤ, ਮੈਂ ਤਾਂ ਸੋਚਿਆ ਚੱਲ ਤੂੰ ਨਾਲ ਜਾਵੇਂਗੀ, ਆਂਦਾ ਤੂੰ ਚੱਕਰ ਆਉਂਦੇ ਆ ਤੇ ਇਹ ਨਾ ਹੋਵੇ ਅੰਤਰਾ ਰਾਹ 'ਚ ਕਿਤੇ ਕੰਮ ਖਰਾਬ ਹੋਏ, ਚੱਲ ਬੰਦਾ ਨਾਲ ਚੰਗਾ ਹੁੰਦਾ ਵਾ। ਮੈਨੂੰ ਕੀ ਪਤਾ ਸੀ ਵੀ ਤੈਨੂੰ ਇਹਨੇ ਇੱਥੇ ਲਾਇਆ ਨਾ, ਮੈਂ ਤੇਰੇ ਪਿਓ ਨੂੰ ਘੱਲ ਦਿੰਦੀ ਨਾਲ।
ਮੈਨੂੰ ਕਹਿੰਦੇ ਵੀ ਤੂੰ ਉੱਥੇ ਕੀ ਕਰਨਾ ਵਾ, ਉੱਥੇ ਮੰਮੀ ਗੁੱਸੇ ਹੋਣ ਡੇ ਤੇ ਤਾਂ ਬਿਠਾ ਲਿਆ ਸੀ ਤੇ ਆ ਤਰ ਗਏ ਮੁੜ ਕੇ ਫਿਰ ਉੱਥੇ।
ਵੇਖ ਲਾ, ਕੋਈ ਨੀ ਆ ਲੈਂਦੇ ਘਰ, ਆਉਣਾ ਤੇ ਘਰੇ ਹੀ ਆ ਨਾ, ਇਹਦਾ ਮਾਂਜਾ ਲਾਉਣੀ ਚੱਜ ਨਾਲ ਮੈਂ, ਕਰਦਾ ਕੀ ਫਿਰਦਾ ਵਾ ਇਹ। ਚੱਲ ਕੋਈ ਨੀ, ਤੂੰ ਮੂਡ ਸਹੀ ਕਰ ਆਪਣਾ ਮੇਰੀ ਧੀ, ਇਹ ਹੈ ਹੀ ਇਦਾਂ ਦਾ ਵਾ, ਪਤਾ ਤਾਂ ਹੈਗਾ ਤੈਨੂੰ ਇਹਦੇ ਸੁਭਾਅ ਦਾ।
ਪਰ ਏਦਾਂ ਨੀ ਨਾ ਕਰਨਾ ਚਾਹੀਦਾ, ਇੱਥੋਂ ਹੀ ਕਹਿ ਦਿੰਦੇ ਵੀ ਨਹੀਂ ਖੜਨਾ।
ਚੱਲ ਕੋਈ ਗੱਲ ਨੀ, ਛੱਡ ਪਰੇ ਹੁਣ, ਆ ਲੈਂਦੇ ਇਹਨੂੰ, ਇਹਨੂੰ ਮੈਂ ਮੱਤ ਦੇਣੀ ਚੱਜ ਨਾਲ, ਆ ਜਾ ਤੂੰ।
ਉਹ ਜਸਵਿੰਦਰ ਪਾਣੀ ਲਿਆ।
ਆ ਗਏ।
ਲੈ ਲੈ, ਤੇ ਬੜੀ ਲੱਗੀ ਓ।
ਇੰਨਾ ਚਿਰ ਲਾ ਕੇ ਆਏ ਤੁਸੀਂ?
ਉਹ ਦੱਸਣਾ ਤੈਨੂੰ।
ਇੰਨਾ ਟਾਈਮ ਲਾ ਕੇ ਆਉਣਾ ਹੈ ਤੁਸੀਂ?
ਟਾਈਮ ਤੇ ਲੱਗਣਾ ਸੀ ਦੱਸ।
ਕਿਸੇ ਨਾ ਕਿਸੇ ਲਾਗੇ ਖਲੋ ਜਾਂਦੇ, ਮੁੜ ਕੇ ਇੱਕ ਨਾਲ ਲੋਕੀ ਦੋ ਲਾਉਂਦੇ ਨੇ।
ਉਹ ਸਵਾਹ, ਮੈਂ ਕਿਤੇ ਲੱਗੇ ਖਲੋਤਾ ਵਾਂ, ਐਵੇਂ ਗੱਲਾਂ ਕਰਦੀ ਆ। ਪਹਿਲਾਂ ਬੈਂਕ 'ਚ ਗਿਆ ਵਾਂ, ਉੱਥੇ ਕੈਸ਼ ਹੈ ਨਹੀਂ, ਉੱਥੋਂ ਪੈਸੇ ਕਢਾਉਣੇ ਸੀ।
ਹਾਂ। ਅੱਛਾ।
ਮੁੜ ਕੇ ਕੈਸ਼ ਮਿਲਿਆ ਤੇ ਉਹ ਵੀ ਥੋੜਾ, ਭੀੜ ਬੜੀ ਸੀ ਉੱਥੇ।
ਹੂੰ।
ਉਹਨਾਂ ਸਾਰਾ ਰੁਪਈਆ ਦਿੱਤਾ ਹੀ ਉਹ ਬਾਈ ਤੇਈ ਹਜ਼ਾਰ।
ਤੁਸੀਂ ਉਹਨਾਂ ਨੂੰ ਪਹਿਲਾਂ ਫੋਨ ਕਰਨਾ ਨਾ ਵੀ ਮੈਂ ਆਉਣਾ ਵਾ ਤੇ ਤੂੰ ਕੈਸ਼ ਹੱਥਾਂ 'ਚ ਰੱਖੀ।
ਆਹ ਪਹਿਲਾਂ ਉਹਨਾਂ ਨੂੰ ਫੋਨ ਕਰਨਾ ਸੀ। ਉਹ ਹੁਣ ਦਸ ਹਜ਼ਾਰ ਰੁਪਈਆ, ਮੁੜ ਕੇ ਮੈਂ ਏਜੰਟ ਵੱਲ ਚੱਲ ਗਿਆ ਤੇ ਦਸ ਹਜ਼ਾਰ ਉਹਨੂੰ ਦਿੱਤਾ ਹੈਂ, ਤੇ ਬਾਰਾਂ ਹਜ਼ਾਰ ਰੁਪਈਆ ਕੋਲ ਹੀ ਆ ਲੈ, ਤੂੰ ਕਿਰੇ ਵਰਤ ਵਰਤ ਆਪਣੇ ਕੱਪੜੇ ਕੁੱਪੜੇ ਬਣਾ ਦੇ, ਨਾਲੇ ਕੁੜੀ ਨੂੰ ਬਣਾ ਦੇ।
ਹਾਂ। ਅੱਛਾ।
ਵਿਚਲੀ ਗੱਲ ਦਾ ਨਾ ਕਿਸੇ ਨੂੰ ਪਤਾ ਲੱਗੇ।
ਉਹ ਨਹੀਂ, ਮੈਂ ਦੱਸਣ ਨਹੀਂ।
ਆ ਮਨਜਿੰਦਰ ਦੇ ਖਾਤੇ ਚੋਂ ਕਢਾਏ ਸੀ।
ਅੱਛਾ।
ਪੈਸੇ ਤੇ ਵੱਧ ਕਢਾਉਣੇ ਸੀ ਤੇ ਉਹ ਫਿਰ ਉਹਨਾਂ ਨੇ ਚੈੱਕ ਭਰਾ ਕੇ ਰੱਖ ਲਿਆ ਮੇਰੇ ਕੋਲ।
ਹਾਂ।
ਆਂਦੇ ਹੁਣ ਜਦੋਂ ਕੈਸ਼ ਆਏਗਾ ਨਾ ਤੇ ਕੱਲ ਨੂੰ ਲੈ ਜਾਓ ਆਣ ਕੇ।
ਪਰ ਹੁਣ ਕਿਤੇ ਉਹਨਾਂ ਨੂੰ ਪਤਾ ਨਾ ਲੱਗ ਜੇ।
ਹੋਰ ਦੱਸ, ਮੈਂ ਐਡਾ ਸ਼ਦਾਈਆਂ ਨੂੰ ਪਤਾ ਲੱਗ ਜੂਗਾ?
ਹੂੰ, ਉਹ ਚਲਾਕ ਪਤਾ ਕਿੰਨੇ ਨੇ, ਤੁਸੀਂ ਆਪਣੇ ਨੂੰ ਭਾਈ ਜਿੰਨੇ ਮਰਜ਼ੀ ਆਪਣੇ ਆਪ ਨੂੰ ਵੱਧ ਸਮਝਦੇ ਜੀ।
ਸ਼ਦਾਣੇ ਇਸ ਵੇਲੇ ਨਹੀਂ ਚਲਾਗਾ ਜਿਹੜੇ ਦਾ ਮਾਰਨ ਡਏ ਆ।
ਲੱਗਦਾ ਨਿਆਣੇ ਆ ਗਏ ਆ, ਸ਼ਰਨ ਦੀ ਆਵਾਜ਼ ਆਉਂਦੀ ਆ। ਜੀਵਨ, ਇਹ ਜੀਵਨ, ਉਹ ਗੱਲ ਸੁਣ।
ਹਾਂਜੀ।
ਹਾਂ,
ਆ ਗਈ ਜੇ। ਹਾਂਜੀ ਦੱਸੋ।
ਨਿਆਣੇ ਆ ਗਏ ਆ।
ਨਿਆਣੇ ਕਿੱਥੋਂ ਆ ਗਏ ਆ? ਆਪਣੇ ਸ਼ਦਾਈ ਦਾ ਹਾਲ ਵੇਖ ਲਓ।
ਕੀ ਹੋਇਆ ਵਾ?
ਮੈਂ ਨਾ ਸ਼ਰਨੋਂ ਘੱਲਿਆ ਉਹਦੇ ਨਾਲ, ਆਂਦਾ ਚੱਕਰ ਜਿਉਂਦੇ ਆ, ਤੇ ਮੈਂ ਕਿਹਾ ਚੱਲ ਨਾਲ ਚੰਗਾ ਹੁੰਦਾ, ਤੂੰ ਚੱਲ ਜਾ ਨਾਲ ਇਹਦੇ।
ਅੱਛਾ, ਆਹੋ,
ਇੱਥੋਂ ਲੈ ਗਿਆ ਮੇਰੇ ਸਾਹਮਣੇ ਬਿਠਾਲ ਕੇ ਤੇ ਉਹ ਗਲੀ ਜਾ ਕੇ ਤਾਰਤਾ। ਇਹ ਤੂੰ ਕੀ ਮੇਰੇ ਨਾਲ ਕਰਨਾ, ਮੈਨੂੰ ਸ਼ਰਮ ਆਉਂਦੀ ਏ।
ਹੈ ਨਕੰਮਾ।
ਆਹੋ, ਆ ਕਰਤੂਤ ਵੇਖ ਲਓ ਇਹਦੀ ਚੰਗੀ ਭਲੀ।
ਤੂੰ ਮੈਨੂੰ ਕਹਿੰਦੀ ਮੈਂ ਲੈ ਜਾਂਦਾ ਇਹਨੂੰ ਨਾਲ।
ਉਹ ਮੈਂ ਤਾਂ ਸੋਚਿਆ ਤੁਸੀਂ ਘਰ ਹੈ ਨਹੀਂ ਉਦੋਂ, ਤੇ ਮੈਂ ਸੋਚਿਆ ਚੱਲ ਜਿਹੜੇ ਚੱਕਰ ਆਏ ਕੀਤਾ ਕਿਉਂ ਆਏ ਆ, ਤੇ ਜਾ ਸ਼ਰਨੇ ਦੇ ਨਾਲ ਚੱਲ ਜਾ। ਤੇ ਡਰਦਾ ਮੇਰੇ ਸਾਹਮਣੇ ਗਿਆ ਲੈ ਤੇ ਗਲੀ ਚ ਤਾਰ ਗਿਆ ਮੁੜ ਕੇ। ਮੈਨੂੰ ਕੀ ਪਤਾ ਸੀ ਜੇ ਏਦਾਂ ਕਰਨੀ ਸੀ ਤੇ ਮੈਂ ਤੁਹਾਨੂੰ ਨਾਲ ਘੱਲ ਦਿੰਦੀ ਫਿਰ।
ਬੜੀ ਬੜੀ ਮਾੜੀ ਗੱਲ ਕੀਤੀ ਆ ਉਹਨੇ। ਉਹਨੇ ਹੋਰ ਤੇ ਕਿਤੇ ਦਫਾ ਹੋਣਾ ਕਿਤੇ,
ਉਹ ਨਹੀਂ ਨਹੀਂ ਹੋਰ ਕਿੱਥੇ ਜਾਣਾ ਵਾ, ਸੜੂ ਸੜੂ ਕਰਨ ਡਈ ਕੁੜੀ।
ਉਹ ਵੀ ਸੱਚੀ ਆ।
ਆਹੋ, ਆਂਦੀ ਮੈਨੂੰ ਉੱਥੇ ਤਾਰ ਕੇ ਤੇ ਗੱਡੀ ਦੋਨੋਂ ਤੁਰ ਕੇ ਆਈ ਆ ਮੈਂ। ਹੱਦ ਹੀ ਕਰਦਾ ਮੁੰਡਾ ਇਹ, ਸੱਚੀ ਗੱਲ ਮੈਨੂੰ ਸਮਝ ਨਹੀਂ ਆਉਂਦੀ, ਪਤਾ ਨਹੀਂ ਕਾਹਦੀ ਸ਼ਰਮ ਆਉਂਦੀ ਇਹਨੂੰ।
ਤੇ ਜਾਂ ਫਿਰ ਘਰੋਂ ਨਾ ਲੈ ਕੇ ਜਾ ਇਹਨੂੰ ਜੇ ਨਹੀਂ ਨਾਲ ਖਾਣਾ ਤੇ।
ਸਾਰਿਆਂ ਨੂੰ ਪਤਾ ਵੀ ਵਿਆਹਿਆ ਵਾ, ਕਿਹੜਾ ਕੁਵਾਰਾ ਵਾ ਵੀ ਤੂੰ ਹੋਰ ਕਿਸੇ ਨੂੰ ਮਗਰ ਬਿਠਾਈ ਫਿਰਨਾ ਵਾ।
ਉਹੋ ਤੇ ਗੱਲ ਵਾ। ਇਹਨੂੰ ਵੱਡੀਆਂ ਸ਼ਰਮਾਂ ਚੜੀਆਂ ਇਹਨੂੰ, ਡੰਗਰ ਨਹੀਂ ਤੇ ਹੋਰ ਕੀ ਆ ਫਿਰ।
ਸ਼ਰਮਾਂ ਮਾਰਦੀਆਂ ਇਹਨੂੰ। ਇਹਨੂੰ ਆ ਲੈਣ ਦੋ ਅੱਜ ਘਰ, ਇਹਦੀ ਤੇ ਮੈਂ ਕਲਾਸ ਚੱਜ ਨਾਲ ਲਾਉਣੀ, ਹੁਣ ਤੁਸੀਂ ਨਾ ਵਿੱਚ ਬੋਲਿਓ, ਇਹਨੂੰ ਮੈਂ ਪੁੱਛਣੀ ਆ ਨਾ।
ਹੈਂ, ਉਹ ਮੈਂ ਨਹੀਂ ਬੋਲਦਾ,
ਹਾਂ, ਸ਼ਰਮੀ ਹੈ ਨਹੀਂ ਕਿਤੇ ਮਾਸਾ ਵੀ ਇਹਨੂੰ।
ਪਰ ਨਾ ਚਾਹੀਦਾ ਨਹੀਂ ਇਹਨੂੰ ਇਸ ਤਰ੍ਹਾਂ ਕਰਨਾ।
ਚਾਹੀਦਾ ਤੇ ਨਹੀਂ, ਹੁਣ ਉਹ ਵੀ ਵਿਚਾਰੀ ਨੇ ਮੂੰਹ ਬਣਾਇਆ ਹੀ ਤੇ ਉਹ ਬੈਠੀ ਅੰਦਰ।
ਹੁਣ ਕੀ ਪਤਾ ਬਲੱਡ ਬਲੂਡ ਨਾ ਘਟਿਆ ਹੋਏ ਕਿਤੇ ਉਹਦਾ।
ਇਸੇ ਕਰਕੇ ਤੇ ਮੈਂ ਨਾਲ ਘੱਲਿਆ ਸੀਗਾ। ਹੁਣ ਮੇਰਾ ਧਿਆਨ ਵਿੱਚੇ ਰਹਿਣਾ ਉਹਨਾਂ ਚਿਰ ਜਿੰਨ ਚਿਰ ਘਰ ਨਾ ਆਇਆ। ਕੀਤੀ ਤੇ ਮੂਰਖਤਾ ਹੀ ਆ ਨਾ,
ਮੈਨੂੰ ਤਾਂ ਹੁਣ ਇਹ ਟੈਨਸ਼ਨ ਹੋਣ ਡਈ ਆ ਵੀ ਕਿਤੇ ਰਾਹ 'ਚ ਨਾ ਡੇ ਵੀ ਚੱਕਰ ਚੁੱਕਰ ਖਾ ਕੇ, ਤੇ ਕੁੜੀ ਨੂੰ ਤੇ ਤਾਂ ਨਾਲ ਘਲਾਇਆ ਸੀ।
ਇਸੇ ਤੇ ਕਰਕੇ ਘਲਾਇਆ ਵਿਚਾਰੀ ਨੂੰ। ਪਰ ਆਕੜ ਬੜੀ ਆ ਨਾ, ਆਕੜ ਤੇ ਸਤਵੇਂ ਅਸਮਾਨ ਤੇ ਉਹਦੀ ਹੈ। ਘਰ ਦੀ ਆ ਤੇਰੀ, ਉਹ ਕਿਹੜੀ ਅੰਤਰੀ ਕੋਈ ਲੱਗਦੀ ਨੀ ਤੇਰੀ ਜਿਹੜੀ ਤੇ ਮਗਰ ਬੈਠੀ ਆ ਤੇਰੇ। ਪਤਾ ਨੀ ਕਿੱਦਾਂ ਦਾ ਦਿਮਾਗ ਹੋ ਗਿਆ ਖੋਤੇ ਜੇ ਦਾ, ਮੈਨੂੰ ਤਾਂ ਸਮਝ ਨਹੀਂ ਆਉਂਦੀ।
ਪਰ ਨਾ ਗੱਲ ਮਾੜੀ ਆ।
ਚੱਲ ਕੋਈ ਨੀ, ਦਸ ਕੁ ਮਿੰਟ ਠਹਿਰ ਕੇ ਤੇ ਫਿਰ ਫੋਨ ਕਰਿਓ।
ਚੱਲ ਹੁਣ ਨਾ ਮੈਂ ਫੋਨ ਕਰਦਾ ਜਾਊਗਾ ਨਾ ਤੇ ਬਹੁਤਾ ਨਾ ਕਹੀਂ।
ਹਾਂ, ਕਮੀ ਕਿਉਂ ਨਾ, ਇਹਦੀ ਮੈਂ ਪਾਲਿਸ਼ ਕਰਨੀ ਚੰਗੀ ਤਰ੍ਹਾਂ। ਤੇਰਾ ਤੁਹਾਡਾ ਇਰਾਦਾ ਵੀ ਕਹੀ ਕੁਛ ਨਾ ਸਹਾਰਦੇ ਆ ਭਲਾ ਆ ਕਰ ਤੂੰ ਤਾਂ ਕੋਈ ਚੰਗੀ।
ਉਹ ਨਿਆਣੇ ਅੱਜ ਕੱਲ੍ਹ ਨਿੱਕੇ ਗੱਲਾਂ ਸਹਾਰਦੇ, ਤੈਨੂੰ ਪਤਾ ਹੀ। ਚੱਲ ਫਿਰ
ਹਾਂ, ਫੋਨ ਕਰਕੇ ਪੁੱਛਿਓ ਉਹਨੂੰ ਜਰਾ ਕੁ, ਫਿਰ ਮੇਰਾ ਧਿਆਨ ਵਿੱਚ ਹੀ ਰਹਿਣਾ ਵਾ।
ਉਹ ਮੈਂ ਕਰ ਦਿੰਦਾ ਫੋਨ, ਮੈਂ ਵੀ ਵੇਖਾਂ ਬਾਹਰ ਅੰਦਰ ਦਾ ਕੋਈ ਮਾੜਾ ਮੋਟਾ ਹੋਣਾ।
ਜਿੱਦਾਂ ਹੁਣ ਆ ਪੈਸੇ ਕਢਾ ਕੇ ਲਿਆਏ ਜੇ, ਉਹਨਾਂ ਦੇ ਫੋਨ ਦੇ ਉੱਤੇ ਮੈਸੇਜ ਇੱਥੋਂ ਨਾ ਜਾਊਗਾ।
ਮੈਸੇਜ ਕਿੱਥੋਂ ਜਾਣਾ ਵਾ?
ਹੂੰ,
ਨੰਬਰ ਤੇ ਮੈਂ ਆਪਣਾ ਦੇ ਖੜਿਆ ਉੱਥੇ।
ਅੱਛਾ, ਚੱਲ ਫਿਰ ਤਾਂ ਵਧੀਆ ਹੋ ਗਿਆ।
ਹੋਰ ਉਹ ਨਹੀਂ ਪਤਾ ਲੱਗਣਾ ਕਿਸੇ ਨੂੰ। ਹੁਣ
ਤੇ ਮੈਂ ਚਾਹ ਚੂ ਬਣਾ ਕੇ ਲਿਆਵਾਂ ਘੁੱਟ?
ਨਹੀਂ, ਚਾਹ ਨਹੀਂ ਪੀਣੀ, ਰੋਟੀ ਖਾਣੀ ਆ।
ਰੋਟੀ ਤਿਆਰ ਆ, ਮੈਂ ਲਿਆਉਣੀ।
ਨਾਲੇ ਮੇਰੀ ਗੱਲ ਸੁਣ, ਹੁਣ ਵੀਜ਼ਾ ਉਹਨੇ ਕਢਾ ਦੇਣਾ ਵਾ ਏਜੰਟ ਨੇ ਮਾੜਾ ਮੋਟਾ ਹੈਂ, ਤੇ ਉਹਨੂੰ ਆਪਾਂ ਰੁਪਈਆ ਦੇਣਾ ਵਾ ਸਾਰਾ ਪੰਜਾਹ ਹਜ਼ਾਰ ਹੋਰ, ਤੇ ਦਸ ਅੱਜ ਦੇਤਾ, ਸੱਠ ਹਜ਼ਾਰ ਰੁਪਈਏ ਦੀ ਗੱਲ ਹੋਈ ਉਹਦੇ ਨਾਲ।
ਅੱਛਾ, ਹਾਂ,
ਉਹਨੇ ਵੀਜ਼ਾ ਕਢਾ
ਚੱਲ ਉਹਨੂੰ ਆਖੀ ਹੁਣ ਉਹਦਾ ਕਿਤੇ ਕਰਦਾ ਹੀ ਮਾੜਾ ਮੋਟਾ ਇਹ ਨਾ।
ਉਹਨੇ ਵੀਜ਼ਾ ਕਢਾ ਦੇਣਾ ਤੇ ਉਹ ਅਸੀਂ ਇਹਨਾਂ ਦੇ ਹੱਥ 'ਚ ਫੜਾ ਦੇਣਾ ਵਾ।
ਹਾਂ,
ਉਸੇ ਵੀਜ਼ੇ ਦੇ ਸਿਰ ਤੇ ਸਾਡਾ ਬਹਾਨਾ ਬਣ ਜਾਣਾ, ਅਸੀਂ ਪੈਸੇ ਖਾ ਜਾਣੇ ਸਾਰੇ।
ਚੱਲ ਅੱਛਾ, ਰੱਬ ਨੇ ਸੁਣਨੀ ਤਾਂ ਹੈ ਹੀ ਨਾ ਸਾਡੀ ਵੀ, ਹਨਾ।
ਹਾਂ ਵਧੀਆ, ਜਾ ਲੈ ਆ।
ਲਿਆਉਣੀ ਮੈਂ ਰੋਟੀ ਲੈ ਕੇ ਆਉਣੀ ਹੈ।
ਚੱਲ ਹੁਣ ਇਹ ਆ, ਆਪਣਾ ਤੇ ਜ਼ੋਰ ਨਹੀਂ ਪੈਣ ਡਿਆ, ਆਪਣਾ ਤੇ ਜਲੂਸ ਨਿਕਲਣ ਵਾਲਾ ਵਾ। ਬੈਂਕ ਵਾਲਿਆਂ ਨੇ ਡਹਿ ਪੈਣਾ ਸੀ ਹੁਣ ਆਣ ਕੇ ਤੇ ਇੱਥੇ ਸਾਨੂੰ ਖਿੱਚਣ ਧੂਣ।
ਹੁਣ ਇਹ ਆ ਵੀ ਮੈਂ ਮਿੰਟੋ ਮਿੰਟੀ ਕਢਾਉਣਾ ਉੱਥੋਂ ਪੈਸੇ ਤੇ ਆਪਣੇ ਜਿਹੜੇ ਕਰਜ਼ੇ ਵਾਲੇ ਆ ਉੱਥੇ ਥੋੜੇ ਬਹੁਤੇ ਦੇਣਾ ਵਾ, ਇਹਨੇ ਨਾਲ ਉਹ ਖਲੋਤੇ ਰਹਿਣਗੇ ਤੇ ਆਪਣੇ ਛੇ ਮਹੀਨੇ ਹੋਰ ਲੰਘ ਜਾਣੇ, ਗਾਂਹ ਨਾ ਗਾਂਹ ਵੇਖੀ ਜਾਊ।
ਲੱਗਦਾ ਯਾਰ ਆ ਸੰਨੀ ਆ। ਹਾਂ, ਸੰਨੀ ਆ ਯਾਰ ਲੱਗਦਾ ਹੈ। ਉਹ ਬੱਲੇ ਸੰਨੀ, ਕੀ ਹਾਲ ਚਾਲ ਆ?
ਉਹ ਕਿਦਾਂ ਕੀ ਹਾਲ ਆ? ਠੀਕ ਠਾਕ ਆ?
ਠੀਕ ਠਾਕ ਠਾਕ ਠਾਕ। ਮੈਂ ਉਹ ਡਿਆ ਵੇਖਣ, ਮੈਂ ਕਿਹਾ ਜਾਂ ਤਾਂ ਸੰਨੀ ਆ ਤੇ ਮੈਂ ਉਹ ਰੁਕ ਗਿਆ ਹੀ ਆ।
ਠੀਕ ਆ, ਠੀਕ ਆ। ਹੋਰ ਸੁਣਾ ਮੇਰਾ ਭਰਾ?
ਉਹ ਬੱਲੇ, ਹੋਰ ਸੰਨੀ ਕੀ ਹਾਲ ਚਾਲ ਆ?
ਬਾ ਵਧੀਆ ਵਧੀਆ, ਠੀਕ ਠਾਕ। ਕਿੱਧਰੋਂ ਆਉਂਦੇ ਇੱਧਰੋਂ?
ਠੀਕ ਠਾਕ। ਮੈਂ ਤੇ ਆਉਂਦਿਆ ਡਿਊਟੀ ਤੋਂ। ਹੋਰ ਸੁਣਾ, ਕਿੱਥੇ ਹੁੰਨਾ ਵਾ?
ਡਿਊਟੀ ਤੋਂ?
ਕਦੀ ਤੂੰ ਵੇਖਿਆ ਨਹੀਂ, ਕਿੱਥੇ ਲੱਭਦਾ ਨਹੀਂ ਤੂੰ।
ਮੈਂ ਯਾਰ ਘਰੇ ਹੀ, ਤੈਨੂੰ ਪਤਾ ਘਰਾਂ ਦੇ ਕੰਮ ਨਹੀਂ ਮੁੱਕਦੇ ਤੇ।
ਅੱਛਾ ਅੱਛਾ।
ਆਹੋ, ਤੇ ਠੀਕ ਨਹੀਂ ਆ, ਮੈਂ ਦਵਾਈ ਲਿਆ ਕੇ ਆਈ ਓ।
ਬੜੇ ਦਿਨਾਂ ਬਾਅਦ ਤੈਨੂੰ ਵੇਖਿਆ ਯਾਰ, ਬੜੇ ਖੁਸ਼ੀ ਹੋਈ ਹੈ।
ਆਹੋ, ਬੜੇ ਦਿਨ ਬਾਅਦ ਆਪਾਂ ਮਿਲੇ ਆ। ਕਿੱਥੇ ਡਿਊਟੀ ਕਿੱਥੇ ਕਰਦਾ ਵਾ?
ਮੈਨੂੰ ਤਾਂ ਨੌਕਰੀ ਮਿਲ ਗਈ ਬੈਂਕ 'ਚ।
ਕਿੱਥੇ? ਬੈਂਕ 'ਚ?
ਹਾਂ, ਬੈਂਕ 'ਚ ਮਿਲ ਗਈ ਮੈਨੂੰ ਨੌਕਰੀ ਮੈਨੂੰ।
ਲੈ ਫੇਰ ਤੇ ਭਰਾ ਤੂੰ ਚੰਗਾ ਰਹਿ ਗਿਆ ਵਾ ਤੇ।
ਠੀਕ ਆ, ਠੀਕ ਆ, ਠੀਕ ਆ।
ਹਾਂ, ਅਸੀਂ ਤੇ ਭਰਾਵਾ ਰਹਿ ਗਏ ਡੰਗਰਾਂ ਜੋਗੇ ਹੀ, ਕੀ ਕਰਨਾ ਫਿਰ।
ਠੀਕ ਆ, ਠੀਕ ਆ। ਹੋਰ ਸੁਣਾ ਮੇਰਾ ਵੀਰ, ਸਭ ਵਧੀਆ?
ਬਸ ਹਾਂ, ਸਭ ਠੀਕ ਠਾਕ।
ਘਰ ਪਰਿਵਾਰ ਸਭ ਠੀਕ ਆ?
ਤੂੰ ਸੁਣਾ ਮੇਰਾ ਭਰਾ?
ਮੈਂ ਵੀ ਠੀਕ ਆ, ਵਧੀਆ ਸਭ।
ਤੇ ਹੁਣ ਕਿੱਧਰੋਂ ਜਾਣ ਡਿਆ ਹੁਣ?
ਮੈਂ ਬਸ ਡਿਊਟੀ ਤੇ ਘਰ ਜਾਂਦੇ ਆ ਬਸ ਹੁਣ।
ਘਰੇ ਹੀ?
ਹਾਂ, ਘਰੇ ਹੀ ਜਾਂਦੇ ਆ।
ਤੇਰਾ ਕੋਈ ਨੰਬਰ ਨੰਬਰ ਹੈ ਨਹੀਂ? ਪਹਿਲੇ ਹੈਗਾ ਸੀ ਤੇਰਾ ਨੰਬਰ ਤੇ ਉਹ ਮੇਰਾ ਫੋਨ ਇੱਕ ਵਾਰੀ ਖਰਾਬ ਹੋ ਗਿਆ ਸੀਗਾ, ਬਾਅਦ ਚ ਉਹ ਚੋਂ ਨੰਬਰ ਨੰਬਰ ਨਿਕਲ ਗਏ ਇਦਾਂ ਹੀ, ਤੇ ਬਾਅਦ ਚ ਤੂੰ ਕਦੇ ਮਿਲਿਆ ਹੀ ਨਹੀਂ।
ਅੱਛਾ, ਨੰਬਰ ਲਿਖ ਲੈ, ਕੋਈ ਗੱਲ ਨਹੀਂ, ਕਿਤੇ ਕੋਈ ਗੱਲ ਨੀ, ਕਰ ਲਿਆ ਕਰ, ਕੋਈ ਗੱਲ ਨੀ।
ਅੱਜ ਕਿਤੇ ਹੋਏ ਟੱਕਰੇ।
ਠੀਕ ਆ, ਠੀਕ ਆ।
ਆਹੋ।
ਤੇਰਾ ਬਾਪੂ ਤੇ ਯਾਰ ਆਉਂਦਾ ਰਹਿੰਦਾ ਬੈਂਕ 'ਚ?
ਬਾਪੂ?
ਹਾਂ।
ਬਾਪੂ ਕਿਤੇ ਆਇਆ ਹੋਣਾ ਕੰਮ ਕਿਤੇ।
ਹੋਰ ਫਿਰ ਲੱਗਦਾ ਡੇਅਰੀ ਖੋਲਣ ਲੱਗੇ ਤੁਸੀਂ ਆਪਦੀ।
ਉਹ ਨਹੀਂ ਨਹੀਂ ਯਾਰ, ਡੇਰੀ ਡੂਰੀ ਕੀ ਖੋਲਣੀ ਆ, ਇੰਨੀ ਪਹੁੰਚ ਕਿੱਥੇ ਤੈਨੂੰ ਪਤਾ ਹੈਗੀ ਆ।
ਨਹੀਂ ਯਾਰ, ਬਾਪੂ ਤੇਰੇ ਲੋਨ ਪਾਸ ਕਰਾਇਆ ਵਾ, ਕਹਿੰਦਾ ਡੇਅਰੀ ਫਾਰਮ ਖੋਲਣਾ ਵਾ।
ਲੋਨ ਪਾਸ ਕਰਾਇਆ?
ਆਹੋ।
ਉਹ ਨਹੀਂ ਨਹੀਂ, ਤੈਨੂੰ ਭੁਲੇਖਾ ਲੱਗਣਾ ਵਾ।
ਨਹੀਂ ਯਾਰ, ਮੈਂ ਉਹਨੂੰ ਆਪ ਪਾਸ ਕਰਾਇਆ, ਮੇਰੇ ਕੋਲ ਸਾਰੀ ਡਿਟੇਲ ਵਾ, ਸਾਰਾ ਕੰਮ ਹੀ ਮੈਂ ਕਰਾਇਆ ਵਾ।
ਉਹ ਨਹੀਂ ਨਹੀਂ, ਇਦਾਂ ਦੀ ਕੋਈ ਗੱਲਬਾਤ ਨਹੀਂ ਗੀ, ਕੋਈ ਘਰ ਸਲਾਹ ਹੀ ਨਹੀਂ ਕੋਈ ਇਦਾਂ ਦੀ, ਤੈਨੂੰ ਪਤਾ ਨਾਲੇ।
ਉਹਦੇ ਨਾਲ ਇੱਕ ਬੰਦਾ ਹੋਰ ਆਉਂਦਾ, ਉਹਦੀ ਏਡੀ ਦਾੜੀ ਆ, ਮ- ਮਨਵੀਰ ਸਿੰਘ ਨਾਮ ਆ ਉਹਦਾ। ਦੋਵੇਂ ਜਾਣੇ ਆਉਂਦੇ ਹੁੰਦੇ ਬੈਂਕ 'ਚ।
ਮਨਵੀਰ ਸਿੰਘ ਨਾਂ ਉਹਦਾ?
ਹਾਂ।
ਮਨਵੀਰ ਸਿੰਘ ਤੇ ਉਦਾਂ ਮੇਰੇ ਹਿਸਾਬ ਨਾਲ ਜਿਹੜੇ ਤੁਸੀਂ ਕਹਿਣ ਦੇ ਤਾਇਆ ਹੀ ਆ ਮੇਰਾ ਉਦਾਂ ਉਹ।
ਆਹੋ, ਏਡੀ ਏਡੀ ਦਾੜੀ ਆ ਉਹਦੀ ਨਾਲ।
ਪਰ ਇਹ ਆ ਕਿ ਕਰਜ਼ੇ ਵਾਲੇ ਕੰਮਾਂ ਤੋਂ ਤੇ ਅਸੀਂ ਦੂਰ ਵਾਂ ਯਾਰ, ਕਰਜ਼ੇ ਵਾਲਾ ਕੰਮ ਨਹੀਂ ਹੋ ਸਕਦਾ।
ਹੂੰ। ਨਹੀਂ ਯਾਰ, ਇਹੋ ਜੀ ਗੱਲ ਨਹੀਂ ਹੈ, ਮੈਂ ਮੈਨੂੰ ਪਤਾ ਵਾ ਸਾਰਾ ਵੇ ਡਿਟੇਲ ਮੇਰੇ ਕੋਲ ਸਾਰੀ, ਮੈਂ ਹੀ ਸਾਰਾ ਕੰਮ ਕਰਾਉਂਦਾ ਵਾ, ਸਾਰਾ ਲੋਨ ਹੀ ਮੈਂ ਪਾਸ ਕਰਾਇਆ ਵੇ। ਆਹ ਸਾਰੀ ਡਿਟੇਲ ਵੇਖ ਤੇਰੀ।
ਯਾਰ ਹੈ ਤੇ ਬਾਪੂ ਹੀ ਆ।
ਹਾਂ।
ਕਿੰਨਾ ਕੁ ਲੋਨ ਵਾ?
ਨੌ ਲੱਖ ਅੱਸੀ ਹਜ਼ਾਰ ਰੁਪਈਆ ਵਾ।
ਨੌ ਲੱਖ ਅੱਸੀ ਹਜ਼ਾਰ?
ਹਾਂ।
ਯਾਰ ਇਹ ਕੋਈ ਘਰ ਗੱਲ ਨਹੀਂ ਕੀਤੀ, ਕੋਈ ਬਾਤ ਨਹੀਂ।
ਨਹੀਂ ਨਹੀਂ, ਨੌ ਲੱਖ ਅੱਸੀ ਹਜ਼ਾਰ ਪਾਸ ਕਰਾਇਆ ਮੈਂ ਹੀ ਕਰਾਇਆ, ਸਾਰਾ ਕੰਮ ਹੀ ਮੇਰੇ ਹੱਥੀਂ ਹੋਇਆ ਵਾ।
ਨਹੀਂ ਯਾਰ, ਘਰ ਨਹੀਂ ਕੋਈ ਇਹੋ ਜਿਹਾ ਸਲਾਹ ਕੀਤੀ ਨੀ ਗੀ ਕੋਈ।
ਹੂੰ।
ਨਾਲੇ ਕਰਜ਼ੇ ਤੋਂ ਤੇ ਤੈਨੂੰ ਪਤਾ ਅਸੀਂ ਵੈਸੇ ਹੀ ਬੜੀ ਦੂਰ ਵਾਂ, ਕਰਜ਼ੇ ਵਾਲਾ ਤੇ ਕੰਮ 'ਚ ਤੇ ਆਪਾਂ ਪੈਂਦੇ ਹੀ ਨਹੀਂਗੇ।
ਨਹੀਂ ਨਹੀਂ, ਲਿਆ ਵਾ। ਮੈਂ ਅੱਗੇ ਸੋਚਣ ਡਿਆ ਸੀ, ਮੈਂ ਕਿਹਾ ਸੰਨੀ ਦੇ ਨਾਲ ਆਉਂਦਾ ਨਹੀਂ, ਗੱਲ ਕੋਈ ਗੜਬੜ ਹੈਗੀ ਆ। ਮੈਂ ਡਿਆ ਸੋਚਣ ਆਪਣੇ ਮਨ 'ਚ ਕਿ ਸੰਨੀ ਨਹੀਂ ਆਉਂਦਾ।
ਯਾਰ ਮੈਨੂੰ ਪਤਾ ਹੀ ਨਹੀਂ ਇਹ ਚੀਜ਼ ਦਾ, ਜੇ ਪਤਾ ਹੋਵੇ ਤੇ ਬੰਦਾ ਹਨਾ ਆਪ ਆਵੇ।
ਹਾਂ।
ਨਾਲੇ ਕਰਜ਼ੇ ਵਾਲਾ ਤੇ ਕੰਮ ਹੀ ਨਹੀਂ। ਤੂੰ ਤਾਇਆ ਕਹਿਣ ਡਿਆ, ਮੈਂ ਤਾਏ ਦਾ ਕੀ ਰੋਲ ਆ ਵਿੱਚ ਭਲਾ?
ਨਹੀਂ, ਤਾਇਆ ਤੇਰਾ ਨਾਲੇ ਹੁੰਦਾ, ਪੂਰੀਆਂ ਗਵਾਈਆਂ ਗਵਾਈਆਂ ਉਹਨੇ ਪਾਈਆਂ। ਬੰਦਾ ਮੈਨੂੰ ਵੇਖਣ ਨੂੰ ਬੜਾ ਚਲਾਕ ਡਿਆ ਲੱਗਣ ਤਾਇਆ ਤੇਰਾ।
ਅੱਛਾ, ਉਹ ਗਵਾਹੀਆਂ ਉਹਦੀਆਂ ਵਾ?
ਹੂੰ ਸਾਰਾ ਕੰਮ ਹੀ ਹਾਂ, ਗਵਾਹੀਆਂ ਉਹਦੀਆਂ ਹੀ ਆ ਕਿ।
ਤੇ ਪੈਸੇ ਪੋਏ ਲਏ ਆ ਜਾਂ ਨਹੀਂ ਲਏ ਹਲੇ?
ਨੌ ਲੱਖ ਅੱਸੀ ਹਜ਼ਾਰ ਪਾਸ ਹੋ ਗਿਆ ਵਾ, ਉਹ ਤੇ ਬਸ ਲੈ ਹੀ ਲਿਆ ਸਮਝੋ, ਉਹ ਗੱਲ ਤੇ ਇੱਕੋ ਹੀ ਆ।
ਪਾਸ ਵੀ ਹੋ ਗਿਆ ਵਾ?
ਹੋ ਗਿਆ, ਹੋ ਗਿਆ ਪੂਰਾ।
ਯਾਰ ਇਹ ਕੰਮ ਤੇ ਤੂੰ ਮੈਨੂੰ ਅੱਜ ਦੱਸਿਆ ਹਰਨ, ਤੇ ਉਹ ਵੀ ਤੂੰ ਅੱਜ ਮੈਨੂੰ ਟੱਕਰ ਗਿਆ ਵਾ, ਤੂੰ ਦੱਸਦਾ ਵਾ, ਮੈਨੂੰ ਤੇ ਪਤਾ ਹੀ ਨਹੀਂ ਇਹ ਚੀਜ਼ ਦਾ, ਸਾਡੇ ਤਾਂ ਘਰ ਨਹੀਂ ਗਾ ਪਤਾ ਇਹ ਚੀਜ਼ ਦਾ।
ਨਹੀਂ, ਮੈਨੂੰ ਇਹ ਚੀਜ਼ ਦਾ ਥੋੜਾ ਪਤਾ ਵਾ ਕਿ ਮੈਂ ਕਿਹਾ ਤੇਰਾ ਬਾਪੂ ਹੁੰਦਾ, ਤੁਹਾਡੀ ਗੱਲ ਸਲਾਹ ਨਾ ਹੋਈ ਹੋਣੀ ਸਾਰੀ।
ਨਹੀਂ ਯਾਰ ਇਹ ਤੂੰ ਏਦਾਂ ਕਰ, ਤੂੰ ਆਪਣਾ ਨੰਬਰ ਦੇ ਮੇਰਾ ਭਰਾ।
ਨੰਬਰ ਲਿਖ ਤੂੰ ਮੇਰਾ, ਆ ਨੰਬਰ ਲੈ ਲਾ ਤੂੰ। ਚੰਗਾ ਫਿਰ ਸ਼ਨੀ, ਮੈਂ ਚੱਲਦਾ ਵਾਂ। ਹੈਂ, ਕੋਈ ਗੱਲ ਨਹੀਂ, ਕੋਈ ਕੰਮ ਹੋਊਗਾ ਤੇ ਮੈਂ ਤੈਨੂੰ ਨੰਬਰ ਦੇਤਾ ਹੀ ਉਹ।
ਠੀਕ ਆ। ਆਹੋ,
ਫੋਨ ਕਰਦੀ ਕੋਈ ਵੀ ਗੱਲਬਾਤ ਹੋਊਗੀ, ਠੀਕ ਆ?
ਕੋਈ ਗੱਲ ਨਹੀਂ, ਮੈਂ ਤੈਨੂੰ ਕਰੂੰਗਾ ਫੋਨ।
ਠੀਕ ਆ, ਕੋਈ ਗੱਲ ਨਹੀਂ, ਕੋਈ ਗੱਲ, ਫੋਨ ਕਰਦੀ ਮੈਨੂੰ, ਕੋਈ ਗੱਲ ਨੀ।
ਹਾਂ ਠੀਕ ਆ, ਠੀਕ ਆ।
ਠੀਕ ਆ।
ਲੈ ਭਾ, ਜਿਹੜੇ ਕੰਮ ਦਾ ਡਰ ਸੀ ਨਾ ਉਹ ਕੰਮ ਹੋ ਗਿਆ ਈ। ਨੌ ਲੱਖ ਅੱਸੀ ਹਜ਼ਾਰ ਸਾਨੂੰ ਪਤਾ ਹੀ ਨਹੀਂਗਾ। ਤੇ ਡੈਡੀ ਨੂੰ ਮੈਂ ਬੜਾ ਸਮਝਾਇਆ ਵੀ ਡੈਡੀ ਕਿਤੇ ਇਹਦੇ ਤਾਏ ਦੇ ਨਾਂ ਚੱਕਰ 'ਚ ਪਵੀਂ, ਘਰ ਜਾ ਕੇ ਕਰਦਾ ਗੱਲ, ਨਹੀਂ ਤੇ ਪਤਾ ਨਹੀਂ ਕੀ ਕੁਛ ਲਿਖਾ ਲੈਣਾ ਈ ਉਹਨੇ। ਮੈਨੂੰ ਟੈਨਸ਼ਨ ਪਾਤੀ ਵਾਧੂ ਦੀ।
ਨਾ ਪੁੱਤ, ਆ ਭਾਈ ਨਾ ਸਮਾਨ ਫੜਾ ਗਿਆ, ਕਿਤੇ ਆਰਡਰ ਕੀਤਾ ਹੋਣਾ ਕਿਤੇ।
ਹਾਂਜੀ ਮੰਮੀ। ਹਾਂਜੀ, ਮੈਂ ਕੀਤਾ ਸੀ।
ਇਹ ਕੀ ਹੈ ਪੁੱਤ?
ਆ ਮੰਮੀ ਕੁਝ ਨਹੀਂ, ਸਨਸਕ੍ਰੀਨ ਮੰਗਾਈ ਸੀ ਮੈਂ ਤੇ ਮੈਂ ਕਿਹਾ ਚੱਲ ਗਰਮੀ ਬੜੀ ਐ ਤੇ ਉਹ ਚੀਜ਼ਾਂ ਮੰਗਾਈਆਂ ਸੀ।
ਹਾਂ ਹਾਂ,
ਆ ਵੇਖੋ, ਤੇ ਕੋਈ ਨਹੀਂ ਤੁਸੀਂ ਵੀ ਲਾ ਲਿਆ ਕਰਿਓ।
ਅੱਛਾ,
ਤੇ ਆ ਇੱਕ ਮੋਇਸਚਰਾਈਜ਼ਰ ਸੀ। ਠੀਕ ਹੈ।
ਠੀਕ ਹੈ, ਠੀਕ ਹੈ। ਚੱਲ ਕੋਈ ਨੀ ਪੁੱਤ, ਹੁਣ ਇੱਕ ਕੰਮ ਕਰੀਏ।
ਹੂੰ
ਆ ਡੈਡੀ ਤੇਰੇ ਨੇ ਨਾ ਮੈਨੂੰ ਪੈਸੇ ਦਿੱਤੇ ਆ, ਆਂਦੇ ਜਿਹੜੀ ਜਿਹੜੀ ਚੀਜ਼ ਦੀ ਲੋੜ ਆ ਨਾ ਤੇ ਮਾਵਾਂ ਧੀਆਂ ਜਾ ਕੇ ਤੇ ਲੈ ਆਵੋ।
ਹਾਂਜੀ ਠੀਕ ਹੈ ਮੰਮੀ, ਕੋਈ ਗੱਲ ਨਹੀਂ, ਗਰਮੀਆਂ ਵਾਲੇ ਸੂਟ ਬਣਾ ਲੈਣੇ ਦੋ ਦੋ ਚਾਰ ਚਾਰ।
ਹਾਂ, ਬਣਾ ਲਾ, ਬਣਾ ਲਾ ਮੇਰੀ ਧੀ, ਪਤਾ ਕੀ ਚੰਗੇ ਨਹੀਂ ਲੱਗੀਦਾ ਹੈਗਾ, ਆਂਢ ਗੁਆਂਢ ਕੋਈ ਨਾ ਕੋਈ ਆਊ ਜਾਂਦਾ ਵਾ, ਉਹੋ ਹੀ ਪਹਿਲੇ ਪਾਏ ਹੋਣ ਤੇ ਬੰਦਾ ਕੀ ਆਖੇਗਾ ਵੀ ਇੱਕ ਨੂੰਹ ਆ ਤੇ ਉਹਨੂੰ ਵੀ ਨੀ ਚੱਜ ਨਾਲ ਲੈ ਕੇ ਦਿੰਦੀ।
ਹਾਂ ਆਹੋ ਵੀ ਨਹੀਂ ਮੰਮੀ, ਕੀ ਕੱਪੜੇ ਚ ਨਾਲ ਥੋੜੀ ਉੱਜੜ ਜਾਣਾ ਵਾ, ਕਿਸੇ ਦਾ ਕੀ ਹੈ, ਤੁਸੀਂ ਤਾਂ ਭਾਵੇਂ ਨਵੀਂ ਚੀਜ਼ ਲਿਆਂਦੀ ਹੋ ਤਾਂ ਕਿਸੇ ਨੇ ਕਹਿ ਦੇਣਾ ਵਾ।
ਵੀ ਜਦੋਂ ਤੈਨੂੰ ਮੈਂ ਕਹਿੰਨੀ,
ਚੱਲ ਜਿਹੜੀ ਚੀਜ਼ ਦੀ ਲੋੜ ਉਹ ਤੇ ਲੈਣੀ ਲੈਣੀ, ਮੈਂ ਤਾਂ ਤੁਹਾਨੂੰ ਆਪ ਕਹਿੰਦੀ ਕਿ ਦੋ ਚਾਰ ਚੱਲ ਲੈ ਲੈਣੀ ਆ।
ਚੱਲ ਲੱਲਾ ਮਿੱਟੀ ਤੇ ਏਦਾਂ ਕਰ ਹਾਂ, ਆ ਕਈ ਲੋਕ ਮੈਂ ਸੁਣਨੀ ਆ ਆ ਫਿਲਮਾਂ ਫੁਲਮਾਂ ਵੇਖਣ ਜਾਂਦੇ ਨੇ, ਆਪਾਂ ਵੀ ਕਿਤੇ ਚੱਲੀਏ ਦੋਵੇਂ ਜਾਣੀਆਂ, ਨਾਲ ਪਿੰਦਰ ਨੂੰ ਲੈ ਜਾਂਗੇ।
ਤੇ ਕੋਈ ਗੱਲ ਨਹੀਂ ਮੰਮੀ, ਪਿੰਦਰ ਨਾਲ ਕਰ ਲਾਂਗੇ ਗੱਲ, ਨਾਲੇ ਸਗੋਂ ਇੱਕ ਨਵੀਂ ਫਿਲਮ ਆਈ ਵੀ ਆ ਤੇ ਉਹ ਆਪਾਂ ਵੇਖ ਆਵਾਂਗੇ।
ਹਾਂ ਅੱਛਾ, ਤੇ ਉਹਦਾ ਪਤਾ ਕਿੱਦਾਂ ਲੱਗੇਗਾ ਵੀ ਏਦਾਂ ਸਿੱਧੇ ਚੱਲ ਜਾਂਗੇ ਕਿ ਜਾਂ ਕਿਤੇ ਆਰਡਰ ਆਰਡਰ ਕੋ ਕਰਨਾ ਪੈਂਦਾ ਵਾ, ਕੋਈ ਟਿਕਟ ਟੁਕਟ ਹੁੰਦੀ ਇਹਦੀ?
ਉਹ ਮੰਮੀ ਉੱਥੇ ਜਾ ਕੇ ਮਿਲ ਜਾਣੀ ਆ।
ਆ ਜਦੋਂ ਤੇਰੀ ਮਾਸੀ ਕੋ ਮੈਂ ਜਾਂਦੀ ਆ ਨਾ ਪਟਿਆਲੇ, ਤੇ ਰਾਹ ਦੇ ਵਿੱਚ ਉਹ ਜਲੰਧਰ ਦੇ ਲਾਗੇ ਹੀ ਉਹ, ਹਾਂ ਉਹ ਮੈਨੂੰ ਬੜੀ ਸੋਹਣੀ ਲੱਗਦੀ ਹੈ, ਮੇਰਾ ਤਾਂ ਜੀ ਕਰਦਾ ਵੀ ਉੱਥੇ ਜਾਈਏ ਆਪਣੇ ਤਿੰਨੇ ਜੀ।
ਹੂੰ ਹਵੇਲੀ।
ਹੈਂ,
ਤੇ ਕੋਈ ਗੱਲ ਨਹੀਂ ਮੰਮੀ, ਪਿੰਦਰ ਨਾਲ ਕਰ ਲੈਂਦੇ ਗੱਲ ਤੇ ਉੱਥੋਂ ਵੀ ਹੋ ਆਵਾਂਗੇ।
ਡੈਡੀ ਤੇਰੇ ਨੂੰ ਘਰ ਡੈਡੀ ਤੇਰੇ ਨੂੰ ਘਰ ਛੱਡ ਦਾਂਗੇ, ਮਾਲ ਡੰਗਰ ਵੀ ਹੈ ਤੇ ਫਿਰ ਕੋਈ ਪਤਾ ਨਹੀਂ ਹੁੰਦਾ ਹੈ।
ਆਹੋ ਫਿਰ ਸਾਰੇ ਦਿਨ ਜਾਣ ਹੀ ਨਾ ਸਰਦਾ।
ਨਾਲੇ ਇਹ ਆ ਵੀ ਕਿਤੇ ਰੋਜ਼ ਦਿਹਾੜੀ ਥੋੜਾ ਕੋਈ ਪੱਠੇ ਪਾਉਂਦਾ ਵਾ, ਆਪਣੇ ਘਰ ਦਾ ਆਪ ਨੂੰ ਪੁੱਤ ਫਿਕਰ ਹੁੰਦਾ ਵਾ।
ਆਹੋ ਚਲੋ ਵੇਖ ਲਓ, ਕਰ ਲਓ ਗੱਲ ਤੇ ਨਾਲੇ ਮਾਸੀ ਨਾਲ ਗੱਲ ਕਰ ਲਿਓ ਨਾ ਤੁਸੀਂ। ਚਾਰ ਪੰਜ ਦਿਨ ਰਹਿ ਲਾਂਗੇ ਉੱਥੇ ਹੀ, ਇਹ ਨਾ ਨਾ ਹੋਏ ਮੁੜ ਕੇ ਕਿਤੇ ਗੁੱਸਾ ਹੀ ਕਰ ਜਾਣ ਵੀ ਕਿੱਦਾਂ ਦੇ ਆਣ ਕੇ ਬੈਠੇ ਨੇ।
ਮਾਸ ਉਹ ਨਹੀਂ ਨਹੀਂ ਆਏ ਉਹਨੇ ਕਦੀ ਵੀ ਨਹੀਂ ਗੁੱਸਾ ਕਰਨਾ, ਆਉਂਦਿਆਂ ਤੇਰੇ ਮਾਮੇ ਕੋ ਆਵਾਂਗੇ, ਫਗਵਾੜੇ ਮਾਮਾ ਹੈਂ।
ਤੇ ਚਲੋ ਠੀਕ ਆ ਫਿਰ, ਨਾਲੇ ਘੁੰਮ ਫਿਰ ਆਵਾਂਗੇ।
ਤੇ ਆ ਪੈਸੇ ਰੱਖ ਲੈ ਮੇਰੇ ਤੇ ਹੈਂ।
ਕੋਈ ਨੀ ਮੰਮੀ ਤੁਸੀਂ ਸਾਂਭ ਲਓ, ਜੇ ਮੈਨੂੰ ਚੇਤਾ ਭੁੱਲ ਗਿਆ ਨਾ ਤਾਂ ਮੈਨੂੰ ਟਾਈਮ ਦੇ ਟਾਈਮ ਲੱਭਣੇ ਨਹੀਂ ਆ।
ਹਾਏ ਹੈ ਨੀ ਮੇਰੀ ਭੋਲੀ ਨੂੰਹ ਕਿੱਥੋਂ ਰੱਖੀ, ਕਿਤੇ ਆਪ ਵੀ ਕੋਈ ਜ਼ਿੰਮੇਵਾਰੀ ਚੁੱਕ ਹੁਣ ਥੋੜੀ ਬਹੁਤੀ।
ਮੰਮੀ ਮੈਨੂੰ ਚੇਤਾ ਭੁੱਲ ਜਾਂਦਾ ਹੁੰਦਾ ਵਾ, ਮੁੜ ਕੇ ਫਿਰ ਜੇ ਟਾਈਮ ਦੇ ਟਾਈਮ ਉਹਨਾਂ ਨੇ ਮੰਗਣੇ ਆ ਕਿ ਦੇ ਦੇ ਤੇ ਮੈਨੂੰ ਪਹੁੰਚੋ ਤੇ ਸਗੋਂ ਹੀ ਨਹੀਂ ਲੱਭਣੇ ਵੀ ਮੈਂ ਕਿੱਥੇ ਰੱਖ ਲਏ ਨੇ।
ਇਹ ਇਹ ਤੇਰੇ ਪਿਓ ਨੇ ਫੇਰ ਵਾਪਸ ਲੈਣ ਵਾਸਤੇ ਨਹੀਂ ਲਏ ਦਿੱਤੇ, ਇਹ ਉਹ ਕਹਿੰਦੇ ਵੀ ਆਪ ਕਿਤੇ ਖਰਚ ਲਿਓ ਦੋਵੇਂ ਜਾਣੀਆਂ।
ਆਹੋ ਚਲੋ ਕੋਈ ਨੀ ਤੁਸੀਂ ਰੱਖ ਲਓ, ਮੈਂ ਕੀ ਕਰਨੇ ਆ ਰੱਖ ਕੇ।
ਪਿੰਦਰ ਲਾਗੇ ਵੀ ਨਾ ਨਾਂ ਲਈ, ਕਿਉਂਕਿ ਉਹ ਪਤਾ ਕੀ ਕਰਦਾ, ਉਹ ਗਾਂਹ ਯਾਰ ਦੋਸਤ ਮੰਗ ਲੈਂਦੇ ਤੇ ਉਹਨਾਂ ਦੀਆਂ ਮੱਤਾਂ ਕਰਨ ਡਿਆ ਪੈਂਦਾ ਹਨਾ, ਉਹਦੇ ਲਾਗੇ ਨਾਂ ਨਾ ਲਈ।
ਨਹੀਂ ਉਹਨਾਂ ਨੂੰ ਚਲੋ ਨਹੀਂ ਦੱਸਦੀ ਮੈਂ।
ਚੱਲ ਠੀਕ ਫਿਰ ਮੈਂ ਸਾਂਭ ਲਾਂ। ਹੈਂ, ਹਾਂ ਫੜ ਰੱਖਣਾ ਹੀ ਆ ਕਿ
ਆਹੋ ਠੀਕ ਹੈ ਮੰਮੀ। ਆ ਮੰਮੀ ਆਹੋ ਆ ਵੀ ਰੱਖ ਲਓ ਉੱਥੇ ਤੇ ਨਾਲੇ ਤੁਸੀਂ ਵੀ ਵਰਤ ਵਰਤ ਲਿਆ ਕਰਿਓ। ਠੀਕ ਹੈ, ਮੈਂ ਤੁਹਾਨੂੰ ਦੱਸ ਦਾਂਗੀ ਕਿੱਦਾਂ ਕਿੱਦਾਂ ਲਾਉਣਾ ਵਾ।
ਚੱਲ ਕੋਈ ਨੀ ਪੁੱਤ, ਕੋਈ
ਆ ਲਓ ਇੱਥੇ ਰੱਖ ਦਿਓ।
ਚੱਲ ਮੇਰੀ ਧੀ ਪੈ ਜਾ ਲੰਮੇ ਘੜੀ। ਹੈਂ,
ਕੋਈ ਨੀ।
ਚੱਲ ਹਾਂ ਪਹਿਲਾਂ ਤੇ ਇਹਨੂੰ ਰੱਖਾਂ, ਫੇਰ ਪੈਸੇ ਸਾਂਭ ਲੈਨੀ।